ਆਹ ਜਿਹੜੀ ਆ ਚੁਕੰਦਰ, ਇਹ ਪੂਰੇ ਮਹੀਨੇ ਦੀ ਹੋ ਗਈ ਸ਼ਾਹ ਜੀ। ਆਹ ਵੇਖ ਸਕਦੇ ਤੁਸੀਂ, ਗਰੋਥ ਵੇਖ ਸਕਦੇ, ਪੂਰੇ ਮਹੀਨੇ ਦੀ ਹੋਈ ਚੁਕੰਦਰ। ਇਹ ਜਿਹੜੇ 'ਚ ਜਵੀ ਬਹੁਤ ਜ਼ਿਆਦਾ ਸੀ, ਇਹ 'ਚ ਜਵੀ ਦੀ ਕੱਲ੍ਹ ਸਪਰੇਅ ਹੋਈ ਆ ਤੇ ਇਹਦਾ ਤੁਹਾਨੂੰ ਅਸਰ ਦਿਖਾਵਾਂਗੇ। ਹਫ਼ਤੇ 10 ਦਿਨਾਂ ਬਾਅਦ ਅਸਰ ਹੋਣਾ, ਹਫ਼ਤੇ ਬਾਅਦ ਤੁਹਾਨੂੰ ਅਸਰ ਦਿਖਾਵਾਂਗੇ ਇਹਦਾ ਵੀ ਕੀ ਰਿਜ਼ਲਟ ਆ ਦਵਾਈ ਦਾ। ਦਵਾਈ ਤੁਹਾਨੂੰ ਦਿਖਾ ਲਈ ਆ। ਆਹ ਆਪਣੇ ਬੰਦੇ, ਆਪਣੇ ਜ਼ਿਮੀਂਦਾਰ ਭਰਾ ਆ। ਉਹ ਆਪਣਾ ਮੁੰਡਾ ਸਰਵੇਅਰ ਆ। ਹਾਂਜੀ, ਉਹ ਜ਼ਿਮੀਂਦਾਰ ਆਪਣੇ ਬੰਦੇ। ਇਹਨਾਂ ਨੇ ਘੱਟੋ ਘੱਟ ਇਹ 7 ਕਿੱਲਿਆਂ ਦਾ ਪਲਾਟ ਆ ਜੀ। ਹਾਂਜੀ, ਇਹ 7 ਕਿੱਲੇ ਦਾ ਪਲਾਟ ਆ। ਪਰਸੋਂ ਉਹਨਾਂ ਨੇ ਭਰ ਕੇ, ਕਹਿਣ ਡੇ, ਦੱਸਣ ਡੇ ਬੰਦੇ ਵੀ ਪਰਸੋਂ ਭਰ ਕੇ ਤੇ ਕੱਲ੍ਹ ਆਪਾਂ ਸਪਰੇਅ ਜਿਹੜੀ ਉਹ ਸੈਂਚੂਰੀਅਨ ਦੀ ਕਰ ਦਿੱਤੀ ਆ। ਹਾਂਜੀ, ਇਹ ਹੁਣ ਇਹਦਾ ਰਿਜ਼ਲਟ ਜਿਹੜਾ ਆ, ਇਹ ਤੁਹਾਨੂੰ ਦਿਖਾਲਾਂਗੇ ਹਫ਼ਤੇ ਬਾਅਦ ਵੀ ਕੀ ਸਿਸਟਮ ਆ ਇਹਦਾ, ਦਵਾਈ ਦਾ ਕਿੰਨਾ ਕੁ ਰਿਜ਼ਲਟ ਆ। ਲੋਕੀ ਡਰਦੇ ਪਤਾ ਕਿਉਂ? ਵੀ ਇਹ ਗੋਡੀ ਵਾਲੀ ਫਸਲ ਆ, ਇਹਨੂੰ ਗੋਡੀ ਬਹੁਤ ਆਉਂਦੀ ਆ, ਤਿੰਨ ਚਾਰ ਗੋਡੀਆਂ ਆ ਜਾਂਦੀਆਂ ਵਾ, ਲੇਬਰ ਨਹੀਂ ਮਿਲਦੀ, ਤਾਂ ਕਰਕੇ ਪ੍ਰੋਬਲਮ ਆਉਂਦੀ, ਲੇਬਰ ਨਹੀਂ ਮਿਲਦੀ। ਫਿਰ ਗੋਡੀ ਦੇ ਉਹਨਾਂ ਨੂੰ 3-4 ਦਿਨ ਲਾਉਣੇ ਹੁੰਦੇ ਆ, ਲੇਬਰ ਦਾ ਰੇਟ ਵੀ ਬਹੁਤ, 3-4 ਹਜ਼ਾਰ ਮੰਨ ਲਓ ਲੇਬਰ ਲਊਗੀ ਤੇ ਖਰਚਾ ਜ਼ਿਆਦਾ ਆ ਜਾਂਦਾ ਗੋਡੀਆਂ ਦੇ ਕਰਕੇ, ਠੀਕ ਆ। ਪਰ ਹੁਣ ਦਵਾਈ ਦਾ ਮੇਨ ਮਕਸਦ ਇਹੀ ਆ ਵੀ ਇਹਨਾਂ ਦੇ ਖਰਚਾ ਘੱਟ ਆਵੇ ਤੇ ਜਿਹੜਾ ਆਪਣਾ ਵਾ ਜ਼ਿਮੀਂਦਾਰ ਨੂੰ ਆਮਦਨ ਹੋਵੇ, ਖਰਚਾ ਘੱਟ ਆਵੇ। ਦਵਾਈ ਦਾ ਪਰਪਸ ਇਹ ਆ ਵੀ ਗੋਡੀ ਇੱਕ ਦੇਣੀ ਪਵੇ, ਉਹ ਵੀ ਜਨਵਰੀ ਦੇ ਵਿੱਚ, ਜਦੋਂ ਦਿਨ ਪੂਰੇ ਲੱਗਦੇ ਆ, ਉਦੋਂ ਫਿਰ ਇਹ ਬਹੁਤ ਖਿੜਦੀ ਆ, ਬਹੁਤ ਵਧੀਆ। ਉਦੋਂ ਫਿਰ ਇਹਦੇ ਥੱਲੇ ਆਪਣਾ ਜਿਹੜਾ ਬੀਟ ਆ ਬਣਾਉਣੀ ਸ਼ੁਰੂ ਕਰ ਦੇਣੀ ਹੁੰਦੀ ਆ ਜੀ। ਹੋਰ ਉਹ ਆਪਣੇ ਬੰਦੇ ਆ, ਉਹਨਾਂ ਨਾਲ ਸਲਾਹ ਕਰਨ ਡਿਆ ਮੁੰਡਾ, ਉਹਨਾਂ ਨਾਲ ਸਲਾਹ ਦਊਗਾ ਇਹ। ਇਹ ਮੁੰਡੇ ਸਾਰੇ ਜਿੰਨੇ ਵੀ ਆ BSc agriculture ਆ, ਜਿੱਦਾਂ ਆਪਾਂ ਵੀ ਆ, ਆਪਾਂ BSc agriculture ਆ। ਤੇ ਜਿਹੜਾ ਬੰਦਾ ਮੰਨ ਲਓ ਇਹਨਾਂ ਦਵਾਈਆਂ ਬਾਰੇ ਪੜ੍ਹਿਆ ਹੁੰਦਾ, ਉਹਨੂੰ ਹੀ ਨੌਲੇਜ ਹੁੰਦੀ, ਤੇ ਨੌਲੇਜ ਵਾਲਾ ਬੰਦਾ ਹੀ ਰੱਖਦਾ ਵਾ। ਬਾਕੀ ਸਿੱਖਣਾ ਹੌਲੀ ਹੌਲੀ, ਕੰਮ ਤੇ ਕੋਈ ਵੀ ਸਿੱਖਣਾ ਪੈਂਦਾ। ਆਹ ਦੇਖ ਲਓ, 7 ਏਕੜ ਦਾ ਪਲਾਟ ਆ ਜੀ। ਬਹੁਤ ਹੀ ਸੋਹਣੀ ਗਰੋਥ ਆ, ਬੰਦਿਆਂ ਦੀ ਸਾਂਭ ਵੀ ਬਹੁਤ ਜ਼ਿਆਦੀ ਆ। ਇਹਨਾਂ ਨੇ ਖਾਦ ਖੂਦ ਬਹੁਤ ਸੋਹਣੀ ਪਾਈ ਆ, ਗਰੋਥ ਤੁਸੀਂ ਵੇਖ ਸਕਦੇ ਹੋ। ਹਾਂਜੀ, ਆਹ ਦੇਖ ਲਓ, ਜਿਹੜੀ ਆਹ ਦੇਖੋ, ਆਹ ਪੱਤਾ ਦੇਖੋ ਤੁਸੀਂ, ਇਹ ਬੀ ਹੈਗਾ ਫਡੇਲਾ। ਆਹ ਫਡੇਲਾ ਆ ਵੀ, ਆਹ ਤੁਸੀਂ ਗਰੋਥ ਦੇਖ ਸਕਦੇ ਹੋ, ਪੱਤਿਆਂ ਦੀ ਗਰੋਥ ਦੇਖ ਲਓ। ਆਹ ਦੇਖੋ, ਆਹ ਦੇਖੋ, ਆਹ ਦੇਖ ਲਓ, ਬੈੱਡ ਤੇ ਪਾਣੀ ਨਹੀਂ ਚੜ੍ਹਾਈ ਦਾ, ਕਿਉਂਕਿ ਜੇ ਬੈੱਡ ਤੇ ਪਾਣੀ ਚੜ੍ਹ ਗਿਆ ਤੇ ਫਿਰ ਗੰਦ ਜਿਹੜਾ ਉੱਤੇ ਵੀ ਜ਼ਿਆਦਾ ਹੋ ਜਾਂਦਾ, ਤੇ ਫਿਰ ਇਹਨੂੰ ਸਾਰਾ ਕੁਛ ਜੇ ਜਵੀ ਨੇ ਦੱਬ ਲਿਆ ਜਾਂ ਹੋਰ ਪੱਤਿਆਂ ਨੇ ਦੱਬ ਲਿਆ ਤੇ ਫਿਰ ਮੁਸ਼ਕਲ ਹੋ ਜਾਂਦੀ ਨਾ ਫਿਰ। ਹਾਂਜੀ, ਇਹ ਬੈੱਡਾਂ ਤੋਂ ਜਿਹੜਾ ਪਾਣੀ ਥੱਲੇ ਰੱਖੀ ਦਾ, ਪਾਣੀ ਇੱਥੋਂ ਖਿੱਚਦੀ ਹੈ। ਜਿੱਦਾਂ ਮੰਨ ਲਓ ਆਹ ਜਿਹੜੀ ਖੇਲ ਆ ਨਾ, ਇੱਥੋਂ ਇੱਥੇ ਤੱਕ ਪਾਣੀ ਲਾਉਣਾ ਆਪਾਂ, ਜਿੱਦਾਂ ਮਟਰਾਂ ਨੂੰ ਲਾਈ ਦਾ, ਇੱਦਾਂ ਹੀ ਇੱਥੇ ਤੱਕ, ਇੱਥੇ ਤੱਕ ਜੜ੍ਹ ਨੂੰ ਲਾਣਾ ਉਹਨੇ ਪਾਣੀ। ਦੇਖ ਸਕਦੇ ਹੋ ਤੁਸੀਂ। ਬਾਕੀ ਤੁਹਾਨੂੰ ਜਿੱਥੇ ਸਪਰੇਅ ਹੋ ਚੁੱਕੀ ਹੈ, ਇੱਥੇ ਸਪਰੇਅ ਕੱਲ੍ਹ ਹੋਈ ਆ, ਜਿੱਥੇ ਕੋਈ 7-8 ਦਿਨ ਪਹਿਲਾਂ ਹੋਈ ਆ, ਉਹ ਵੀ ਤੁਹਾਨੂੰ ਦਿਖਾ ਲਾਂਗੇ, ਉਹ ਦਾ ਕੀ ਮਤਲਬ ਅਸਰ ਉੱਤੇ।